ਨਵਦੀ ਸਰਕਾਰੀ ਰੀਪੋਦਮਨ ਕਾਲਜ ਦੇ ਸਟੇਡੀਅਮ ਵਿਖੇ ਠਾਈ ਮਾ ਸਭਿਆਚਾਰਕ ਮੇਲਾ ਨਰਮਲ ਸਿੰਘ ਨਹਿਲਾ ਯਾਦਗਾਰੀ ਕਰਵਾਇਆ ਗਿਆ ਇਸ ਮੇਲੇ ਦੌਰਾਨ ਪੰਜ ਸਖਸ਼ੀਤ ਨੂੰ ਪੰਜ ਵਕ ਵਕ ਪੁਰਸਕਾਰਾਂ ਦੇ ਨਾਲ ਸਨਮਾਨਿਤ ਕੀਤਾ ਗਿਆ ਪਾਈ ਕਾਨ ਸਿੰਘ ਨਾਭਾ ਪੁਰਸਕਾਰ ਮਹਾਰਾਜਾ ਰੀਪੋਦਮਨ ਸਿੰਘ ਪੁਰਸਕਾਰ ਸ਼ਿਵ ਕੁਮਾਰ ਬਟਾਲਵੀ ਪੁਰਸਕਾਰ ਡਾਕਟਰ ਪਚੀਤਰ ਸਿੰਘ ਪੁਰਸਕਾਰ ਨਰਮਲ ਸਿੰਘ ਨਹਿਰਾ ਪੁਰਸਕਾਰ ਦਿੱਤੇ ਗਏ ਜਿਸ ਵਿੱਚ ਪੰਜਾਬ ਦੇ ਪ੍ਰਸਿੱਧ ਲੋਕ ਅਤੇ ਟਾਡੀ ਜਥੇ ਪਹੁੰਚੇ ਇਸ ਮੇਲੇ ਦੇ ਵਿੱਚ ਹਜ਼ਾਰਾਂ ਦੀ ਤعداد ਦੇ ਵਿੱਚ ਸ੍ਰੋਤਿਆਂ ਨੇ ਪਹੁੰਚ ਕੇ ਮੇਲੇ ਦਾ ਆਨੰਦ ਮਾਣਿਆ ਇਸ ਮੌਕੇ ਉੱਤੇ ਨਾਬਦ ਦੇ ਵਿਧਾਇਕ ਗੁਰਦੇਵ ਸਿੰਘ ਦੇ ਮਾਨ ਨੇ ਦਰਸ਼ਕਾਂ ਨੂੰ ਵਧਾਈ ਦਿੱਤੀ ਉੱਥੇ ਕਮੇਟੀ ਨੂੰ ਵੀ ਵਧਾਈ ਦਿੱਤੀ ਜੋ ਕਿ 28 ਸਾਲਾਂ ਤੋਂ ਲਗਾਤਾਰ ਇਹ ਮੇਲਾ ਕਰਵਾਉਂਦੇ ਆ ਰਹੇ ਨੇ ਸਮੋਗਉ ਦੇ ਪੰਜਾਬੀ ਲੋਕ ਕਲਾਕਾਰਾਂ ਨੇ ਗੱਲਬਾਤ ਕਰਨ ਦੌਰਾਨ ਕੀ ਕੁਸ਼ਕਿਹਾ ਸੁਣ ਲੰਨਿਆ ਨਰਮਲ ਸਿੰਘ ਮੇਲਾ ਨੇਲਾ ਯਾਦਗਾਰੀ 28ਵਾਂ ਮੇਲਾ ਮੇਲਾ ਨਾਬਾ ਦੇ ਅੱਜ ਕਾਲਜ ਗਰਾਊਂਡ ਨਾਬਾ ਦੇ ਵਿੱਚ ਕਰਵਾਇਆ ਜਾ ਰਿਹਾ ਹੈ ਮੈਂ ਇਸ ਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿਨਾ ਔਰ ਇਸ ਮੇਲੇ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਚਾਹੇ ਉਹ ਕਲਾਦਨਾ ਜੁੜੀਆਂ ਨੇ ਗਾਇਕੀ ਨਾਲ ਜੁੜੀਆਂ ਨੇ ਡਾਕਟਰ ਨੇ ਸਮਾਜ ਸੇਵੀ ਨੇ ਚਾਹੀਓ ਗੇਮਾਂ ਦੇ ਵਿੱਚ ਉਹਨਾਂ ਨੇ ਵੱਡਾ ਨਾਮ ਕਮਾਇਆ ਜਿਸ ਦਾ ਸਭ ਦਾ ਸਨਮਾਨ ਕੀਤਾ ਗਿਆ ਬਹੁਤ ਵੱਡਾ ਪ੍ਰਾਣਾ ਪੂਰੇ ਪੰਜਾਬ ਦੇ ਵਿੱਚੋਂ ਸਨਮਾਨਿਤ ਸਖਸ਼ੀਤਾਂ ਨੂੰ ਬੁਲਾ ਕੇ ਤੁਹਾਨੂੰ ਦਾ ਮਾਨ ਸਤਕਾਰ ਕੀਤਾਨ ਦਾ ਬਹੁਤ-ਬਹੁਤ ਧੰਨਵਾਦ ਹੈ ਔਰ ਇਹ ਮੇਲਾ ਜਿਹੜਾ ਜੀ ਬਹੁਤ ਪੁਰਾਣਾ ਮੇਲਾ ਚੱਲਦਾ ਕਰੋਨਾ ਦੇ ਵਿੱਚ ਕੁਝ ਸਾਲੇ ਬੰਦ ਰਿਹਾ ਤੇ ਦੁਬਾਰਾ ਫਿਰ ਇਹ ਲੀਤੇ ਆ ਗਿਆ ਔਰ ਵੱਡੀ ਗਿਣਤੀ ਦੇ ਵਿੱਚ ਇਕੱਠ ਜਿਹੜਾ ਠੱਠਾ ਮਾਰਦਾ ਇਕੱਠ ਦੱਸ ਰਿਹਾ ਕਿ ਲੋਕ ਅੱਜ ਵੀ ਨਿਰਮਲ ਸਿੰਘ ਨਹਿਲਾ ਯਾਦਗਾਰੀ ਮੇਲੇ ਦੇ ਵਿੱਚ ਆਪਣੀ ਹਾਜ਼ਰੀ ਲਾਉਂਦੇ ਆ ਔਰ ਮੇਲਾ ਜੇ ਮੈਂ ਪਹਿਲਾਂ ਤਾਂ ਧੰਨਵਾਦ ਕਰਾਂਗੀ ਜੀ ਨਾਬਾ ਸੋਸ਼ਲ ਵੈਲਫੇਅਰ ਸੁਸਾਇਟੀ ਕਲਚਰ ਕਲੱਬ ਦਾ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਇੰਨਾ ਮਾਨ ਬਖਸ਼ਿਆ ਰੱਬ ਵਰਗੇ ਸਰੋਤਿਆਂ ਦੇ ਰੂਬਰੂ ਕੀਤਾ ਨਿਰਮਲ ਸਿੰਘ ਯਾਦਗਰੀ ਮੇਲਾ ਸੋ ਉੱਥੇ ਮੈਨੂੰ ਤਾਂ ਮੈਂ ਤਾਂ ਉਤਸ਼ਾਹਿਤ ਹੈ ਹੀ ਆ ਜੀ ਇਸ ਗੱਲ ਤੇ ਕਿਉਂਕਿ ਮੈਨੂੰ ਅੱਜ ਨਿਰਮਲ ਸਿੰਘ ਨੇਲਾ ਯਾਦਗਰੀ ਵਾਰਡ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ ਸੋ ਮੈਂ ਬਹੁਤ ਧੰਨਵਾਦ ਕਰਦੀ ਮੇਰੀ ਤੀਜੀ ਹਾਜ਼ਰੀ ਹੈ ਜੀ ਇਸ ਮੇਲੇ ਤੇ ਸੋ ਆਪਣੇ ਵੱਡਿਆਂ ਨੂੰ ਜਿਨ੍ਹਾਂ ਨੇ ਪੈੜਾਂ ਪਾਈਆਂ ਕਿਤੇ ਆਪਣੇ ਸਹਿਤਕ ਦੇ ਵਿੱਚ ਸੱਭਿਆਚਾਰ ਦੇ ਵਿੱਚ ਤੇ ਉਹਨਾਂ ਦੀ ਯਾਦ ਦੇ ਵਿੱਚ ਮੇਲੇ ਕਰਵਾਉਂਦੇ ਆ ਸੋ ਧੰਨਵਾਦ ਥੈਂਕ ਯੂ ਸੋ ਮੈਮ ਸਾਰੇ ਪੱਤਰਕਾਰ ਵੀ ਸਾਡਾ ਪਰਿਵਾਰ ਹੈ ਜਿਹੜਾ ਤੇ ਪ੍ਰਬੰਧ ਕਮੇਟੀ ਦਾ ਵੀ ਬਹੁਤ ਚੰਗਾ ਸੁਭਾਅ ਆ ਕਹਿੰਦੇ ਵੀ ਹਿੰਮਤ ਅੱਗੇ ਲక్ష్ਮੀ ਤੇ ਪੱਖੇਗੇ ਪਾਉਣ ਮੈਨੂੰ ਜਿੱਦਣ ਇਹਨਾਂ ਨੇ ਕਿਹਾ ਦਰਸ਼ਨ ਸਿੰਘ ਬੁੱਟਰ ਸਾਹਿਬ ਕਹਿੰਦੇ ਵੀ ਮਿਲ ਤੇ ਹਾਜ਼ਰੀ ਲਵਾਉਣੀ ਆ ਤੇ ਵੀ ਜ਼ਰੂਰ ਆਇਓ ਮੈਂ ਕਹਾ ਜ਼ਰੂਰ ਲਵਾਉਂਗਾ ਹਾਜ਼ਰੀ ਬਾਕੀ ਗੱਲ ਇਹ ਵੀ ਇਹ ਸਵੇਚਰ ਮਿਲਨ ਦੇ ਰੁਝਾਨ ਬਹੁਤ ਦੇਰ ਤੋਂ ਆ ਜਦੋਂ ਕਿਤੇ ਹਾਲਾਤ ਖਰਾਬ ਹੋ ਗਏ ਸੀ ਉਦੋਂ ਤੇ ਚੱਲੇ ਆ ਕੋਈ ਨਹੀਂ ਫਰਕ ਪੈਂਦਾ ਜਦੋਂ ਕਿਤੇ ਕਰੋਨਾ ਆਇਆ ਨਾ ਉਦੋਂ ਥੋੜਾ ਫਰਕ ਪਿਆ ਤੇ ਬਾਕੀ ਕਹਿੰਦੇ ਵੀ ਬਿਜਿਸਤਨ ਲੱਗਿਆ ਸੋਇਤਾਨ ਜਿਹੜੇ ਨੇ ਮੇਲਾ ਕਰਾਉਂਦੇ ਉਹਨਾਂ ਨੂੰ ਬਦਲ ਲੱਗਦਾ ਕਿਉਂ ਮੇਲੇ ਮੱਠੇ ਹੋ ਗਏ ਇਹਦੇ ਪੈਸੇ ਵੀ ਖਰਚ ਹੁੰਦੇ ਆ ਬਾਈ ਜੀ ਇਹਦੇ ਕਈ ਕਿਸਮ ਦੀਆਂ ਮੁੱਲ ਪੈਂਦੇ ਮੇਲਿਆਂ ਦੇ ਹੈ ਸਭ ਤੋਂ ਪਹਿਲਾਂ ਮੈਂ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਵੀ ਜਿਹੜਾ ਇੱਟਾ ਵੱਡਾ ਸਾਨੂੰ ਇਸ ਦਿਨ ਜਾ ਰਹੇ ਨੇ ਕਲੱਬ ਵਾਲੇ ਮੈਂ ਇਹਦੇ ਜੋਗੇ ਨਹੀਂ ਤੇ ਪਰਮਾਤਮਾ ਇਹਨਾਂ ਨੂੰ ਵੀ ਬਧਾਵੇ ਸਾਡੇ ਦੀ ਕਿਰਪਾ ਰੱਖੇ ਅਸੀਂ ਉਹਨਾਂ ਦੇ ਕਦਮਾਂ 'ਚ ਕਦਮ ਰੱਖ ਕੇ ਚੱਲੀਏ ਪਰਮਾਤਮਾ ਸਾਡੇ ਉੱਪਰ ਅਣੀ ਕਿਰਪਾ ਕਰੇ ਵੀ ਜਿਹੜਾ ਇਹ ਅਵਾਰਡ ਸਾਨੂੰ ਦੇ ਰਹੇ ਨੇ ਮੈਨੇ ਤੇ ਖਰਾਫਤਾਂ ਇਲਾਕਾ ਦੇ ਨਿਵਾਸੀਆਂ ਨੂੰ ਮੈਂ ਇਹ ਦੱਸਣ ਦੀ ਖੁਸ਼ੀ ਲੈ ਰਿਹਾ ਕਿ ਨਾਬਾ ਵਿਖੇ ਅੱਜ ਮੇਲਾ ਨਾਬੇ ਦਾ ਨਾਬਾ ਸੋਸ਼ਲ ਵੈਲਫੇਅਰ ਐਂਡ ਕੰਸਰਵਲ ਕਲੱਬ ਕੋਲੋਂ ਚੱਲ ਰਿਹਾ ਸਭਿਆਚਾਰਕ ਮੇਲੇ ਦੇ ਨਾਲ ਨਾਲ ਬੀਬੀ ਬਲਜੀਤ ਕੌਰ ਜੋ ਸਾਡੇ ਪ੍ਰਧਾਨ ਜੀ ਦੇ ਧਰਮ ਪਤਨੀ ਸੀ ਉਹ ਸਾਨੂੰ ਅਨੁਭਿਦਾ ਕਹੇ ਸੀ ਉਹਨਾਂ ਦੀ ਯਾਦ ਦੇ ਵਿੱਚ ਖੂਨਦਾਨੈਂਪ ਵੀ ਚੱਲ ਰਿਹਾ